ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਵੀ ਆਪਾਂ ਹਰ ਵੀਡੀਓ ਦੀ ਤਰ੍ਹਾਂ ਇੱਕ gurudwara sahib 'ਚ travel ਕਰਾਂਗੇ। gurudwara sahib ਦਾ ਇਤਿਹਾਸ ਬਹੁਤੇ ਸਿੱਖਾਂ ਨੂੰ ਜਾਂ ਪੂਰੇ ਇੰਡੀਆ ਦੇ ਲੋਕਾਂ ਨੂੰ ਨਹੀਂ ਪਤਾ ਹੋਣਾ, ਕਿਉਂਕਿ ਉਸ gurudwara sahib ਦਾ ਇਤਿਹਾਸ ਜਾਂ ਜ਼ਿਆਦਾ ਦੱਸਿਆ ਨਹੀਂ ਗਿਆ ਸਾਡੇ ਤੋਂ, ਜਾਂ ਕੋਈ ਜਾਣਦਾ ਨਹੀਂ ਆ। ਤੇ ਉੱਥੇ gurudwara sahib ਦੇ ਵਿੱਚ ਚਾਰ ਗੁਰੂ ਸਾਹਿਬ ਰੁਕੇ ਸੀ ਤੇ ਇਸ ਕਰਕੇ ਇਤਿਹਾਸ ਬਹੁਤ ਮਹੱਤਵ ਰੱਖਦਾ ਆਪਣੇ ਇਤਿਹਾਸ ਦੇ ਵਿੱਚ। ਤੇ ਇੱਕ ਮੈਂ ਦੱਸਦਾ, ਇਹ ਵੀਡੀਓ ਫੇਰ ਇਹ ਸਿੱਖਾਂ ਤੇ ਹਿੰਦੂਆਂ ਲਈ, ਪੂਰੇ ਦੇਸ਼ ਲਈ ਜ਼ਰੂਰੀ ਆ, ਕਿਉਂਕਿ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਵੀ ਰੁਕੇ ਸੀ ਜਦੋਂ ਉਹ ਦਿੱਲੀ ਨੂੰ ਜਾ ਰਹੇ ਸੀ, ਤੇ ਤਿੰਨ ਗੁਰੂ ਸਾਹਿਬ ਹੋਰ ਕਿਹੜੇ ਰੁਕੇ ਸੀ ਉਹ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। gurudwara sahib, ਇਹ gurudwara sahib ਹਰਿਆਣੇ 'ਚ ਪੈਂਦਾ ਹੈ ਤੇ ਉੱਥੇ ਜਾ ਕੇ ਦੱਸਾਂਗੇ ਕਿ gurudwara sahib ਕਿਹੜੇ ਡਿਸਟ੍ਰਿਕਟ 'ਚ ਤੇ ਕਿੱਥੇ ਸਥਿਤ ਆ। ਤੇ ਸੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ gurudwara sahib ਜਾ ਕੇ। ਹਾਂਜੀ, ਸਵਾਗਤ ਹੈ। ਪਹੁੰਚ ਚੁੱਕੇ ਹਾਂ ਆਪਾਂ gurudwara sahib. Gurudwara sahib ਕਾਫੀ ਖੁੱਲ੍ਹੇ ਥਾਂ 'ਚ ਬਣਿਆ ਹੋਇਆ, ਇੱਕ ਪਿੰਡ ਦੇ ਵਿੱਚ ਆ gurudwara sahib. ਚਾਰ ਗੁਰੂ ਸਾਹਿਬ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਆਏ ਹੋਏ ਆ। ਪਹਿਲਾਂ ਤੁਹਾਨੂੰ ਬੋਰਡ ਦਿਖਾ ਦਈਏ, ਇਹ gurudwara sahib ਦਾ ਬੋਰਡ ਆ। gurudwara sahib ਦਾ ਨਾਮ ਜੋ ਗੁਰਦੁਆਰਾ ਤ੍ਰਿਵੇਣੀ ਸਾਹਿਬ ਆ, ਪਿੰਡ ਦਾ ਨਾਮ ਕਰਾ ਸਾਹਿਬ ਆ। ਤੇ ਮੈਨੂੰ ਪਹਿਲਾਂ ਆਉਣ ਤੋਂ ਪਹਿਲਾਂ ਮੈਨੂੰ ਐਂ ਲੱਗਦਾ ਸੀ, ਮੈਂ ਨੈੱਟ ਤੇ ਪੜ੍ਹਿਆ ਸੀ ਕਿ gurudwara sahib ਦਾ ਨਾਮ ਵੀ ਕਰਾ ਸਾਹਿਬ ਆ, ਪਰ gurudwara sahib ਦਾ ਜਿਹੜਾ ਨਾਮ ਆ ਤ੍ਰਿਵੇਣੀ ਸਾਹਿਬ ਆ। ਕੀ ਇਤਿਹਾਸ ਆ ਜਿਹੜੇ ਚਾਰ ਗੁਰੂ ਸਾਹਿਬ ਆਪਣੇ ਆਏ ਸੀ ਤੇ ਕਿਹੜੇ ਗੁਰੂ ਸਾਹਿਬ ਦਾ ਕੀ ਇਤਿਹਾਸ ਆ ਇੱਥੇ, ਤੇ ਸਾਰਾ ਗੱਲਬਾਤ ਕਰਦੇ ਹਾਂ ਆਪਾਂ ਅੰਦਰ ਜਾ ਕੇ। ਕਰਾ ਸਾਹਿਬ ਪਿੰਡ ਕਿੱਥੇ ਸਥਿਤ ਆ, ਕਿਹੜੇ ਡਿਸਟ੍ਰਿਕਟ ਦੇ ਵਿੱਚ, ਇਹ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਆਪਾਂ gurudwara sahib ਦੇ ਅੰਦਰ ਜਾ ਕੇ ਆਪਾਂ ਸਭ ਤੋਂ ਪਹਿਲਾਂ ਜੋ ਆਪਣਾ ਫਰਜ਼ ਬਣਦਾ ਨਤਮਸਤਕ ਹੋਈਏ। ਤੇ ਇਹ ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ। ਹਾਂ, ਕੁਛ ਜਗ੍ਹਾ ਢਾਹ ਕੇ ਮਤਲਬ ਬਣਾਈ ਜਾ ਰਹੀ ਹੈ, ਇੱਧਰ ਦੇਖ ਸਕਦੇ ਹੋ ਤੁਸੀਂ। ਸੋ ਇੱਕ ਗੱਲ ਕਰਨੀ ਸੀ ਮੈਂ, ਇੱਕ ਬੇਨਤੀ ਲਾ ਲਓ ਜਾਂ ਇਹਨੂੰ ਜਿੱਦਾਂ ਮਰਜ਼ੀ ਲੈਣਾ ਲੈ ਸਕਦੇ ਹੋ ਤੁਸੀਂ। ਮੈਂ ਇੱਕ ਗੱਲ ਇਹ ਕਰਨੀ ਸੀ ਕਿ ਆਪਾਂ ਛੁੱਟੀਆਂ ਦੇ ਵਿੱਚ ਜਦੋਂ ਹੋਲੀਡੇ ਹੁੰਦੀਆਂ, ਆਪਾਂ ਕਿਸੇ ਕੰਮਾਂ ਕਾਰਾਂ ਤੋਂ ਜਾਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਆਪਾਂ ਪਤਾ ਕੀ ਜ਼ਿਆਦਾ ਟੂਰ ਬਣਾ ਲੈਂਦੇ ਹਾਂ ਕਿ ਆਪਾਂ ਇੱਥੇ ਘੁੰਮਣ ਜਾਣਾ, ਮਨਾਲੀ ਜਾਣਾ ਜਾਂ ਸ਼ਿਮਲੇ ਜਾਣਾ, ਕੋਈ ਕਿਤੇ ਦਾ ਕੋਈ ਬਾਹਰ ਦਾ ਟੂਰ ਬਣਾ ਲੈਂਦਾ। ਪਰ ਅਸੀਂ ਕਦੀ ਇੱਦਾਂ ਸੋਚਿਆ ਇਕੱਲੇ ਸਿੱਖਾਂ ਲਈ ਨਹੀਂ ਬਲਕਿ ਪੂਰੇ ਭਾਰਤ ਦੇ ਲੋਕਾਂ ਲਈ ਇਹ ਗੱਲ ਮਾਇਨੇ ਰੱਖਦੀ ਆ ਕਿਤੇ ਨਾ ਕਿਤੇ ਕਿ ਅਸੀਂ ਕਦੀ ਅਸੀਂ ਇੱਦਾਂ ਸੋਚਿਆ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਕੁਰਬਾਨੀ ਕਿੱਡੀ ਵੱਡੀ ਹੋਈ ਆ, ਪੂਰੇ ਸਿੱਖਾਂ ਲਈ ਨਹੀਂ ਪੂਰੇ ਹਿੰਦੁਸਤਾਨ ਲਈ ਆ, ਪੂਰੇ ਭਾਰਤ ਲਈ ਕੁਰਬਾਨੀ ਦਿੱਤੀ ਸੀ ਗੁਰੂ ਸਾਹਿਬ ਨੇ।
ਤੇ ਅਸੀਂ ਕਦੀ ਸੋਚਿਆ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਜਦੋਂ ਚੱਲੇ ਆਨੰਦਪੁਰ ਸਾਹਿਬ ਤੋਂ ਕੁਰਬਾਨੀ ਦੇਣ ਲਈ, ਜਿੱਥੇ ਜਿੱਥੇ ਉਹ ਰੁਕੇ ਸੀ, ਅਸੀਂ ਉੱਥੇ ਉੱਥੇ ਛੁੱਟੀਆਂ ਦੇ ਵਿੱਚ ਵੀ ਅਸੀਂ ਇਸ ਵਾਰ ਉੱਥੇ travel ਕਰਨਾ। ਅਸੀਂ ਬੱਚਿਆਂ ਨੂੰ ਆਪਣੇ ਆਪ ਇਸ ਚੀਜ਼ ਤੋਂ ਦੂਰ ਲੈ ਕੇ ਜਾ ਰਹੇ ਹਾਂ ਕਿ ਅਸੀਂ ਇਸ ਚੀਜ਼ ਤੋਂ ਦੂਰ ਇੱਦਾਂ ਲੈ ਕੇ ਜਾ ਰਹੇ ਹਾਂ ਕਿਉਂਕਿ ਅਸੀਂ ਸਿਰਫ ਸਾਡਾ ਧਿਆਨ ਘੁੰਮਣ ਫਿਰਨ ਵੱਲ ਹੋ ਗਿਆ, ਪਰ ਕਦੀ ਇਹ ਨਹੀਂ ਸੋਚਿਆ ਅਸੀਂ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ, ਸਾਨੂੰ ਉੱਥੇ ਉੱਥੇ ਉੱਦਾਂ ਉੱਦਾਂ travel ਸਾਨੂੰ ਵੀ ਕਰਨਾ ਚਾਹੀਦਾ, ਸਾਨੂੰ ਵੇਖਣਾ ਚਾਹੀਦਾ, ਜਾ ਕੇ ਮਹਿਸੂਸ ਕਰਨਾ ਚਾਹੀਦਾ ਕਿ ਗੁਰੂ ਸਾਹਿਬ ਨੇ ਕਿੱਥੇ ਕੀ ਵਰ ਦਿੱਤਾ, ਕਿੱਥੋਂ ਦੇ ਲੋਕਾਂ ਨਾਲ ਕਿੱਦਾਂ ਗੱਲਬਾਤ ਹੋਈ ਸੀ ਗੁਰੂ ਸਾਹਿਬ ਦੀ। ਤੇ ਸੋ ਇੰਨੀ ਬੇਨਤੀ ਕਰਨੀ ਸੀ, ਬਾਕੀ ਇਤਿਹਾਸ ਬਾਰੇ ਬਾਹਰ ਆ ਕੇ ਗੱਲ ਕਰਦੇ ਹਾਂ, ਪਹਿਲਾਂ ਅੰਦਰ ਮੱਥਾ ਟੇਕ ਲਈਏ ਆਪਾਂ। ਸੋ ਲੈ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਵੱਲ। ਦਰਬਾਰ ਸਾਹਿਬ ਦੇ ਕਰੋ ਦਰਸ਼ਨ, ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ।
ਇਹਦੀ ਦਿਓ ਉੱਥੇ ਗਾਂਹ ਜਾ ਕੇ ਲੈ ਨਿਸ਼ਾਨ ਸਾਹਿਬ ਦੀ।
ਇਹ ਨਿਸ਼ਾਨ ਸਾਹਿਬ ਆ ਜੀ ਇੱਧਰ। ਇਹ ਜੋ ਚਾਰੇ ਦਰਬਾਰ ਸਾਹਿਬ ਦੇ ਬਾਹਰ ਚਾਰੇ ਜਿਹੜੀਆਂ ਨੁੱਕਰਾਂ ਬਣੀਆਂ ਹੋਈਆਂ, ਇੱਥੇ ਬੁੰਗਾ ਸਾਹਿਬ ਬਣਾਏ ਗਏ ਆ ਚਾਰੇ ਦਰਬਾਰ ਸਾਹਿਬ ਦੇ ਕੋਨਿਆਂ ਦੇ। ਇਹ ਦੇਖੋ ਉਸ ਕੋਨੇ ਤੇ ਵੀ ਆ। ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ gurudwara sahib ਦੀ ਜਿਹੜੀ ਲੋਕੇਸ਼ਨ ਆ, gurudwara sahib ਸਥਿਤ ਕਿੱਥੇ ਆ, ਹਰਿਆਣੇ ਦੇ ਡਿਸਟ੍ਰਿਕਟ ਕੁਰੂਕਸ਼ੇਤਰ ਦੇ ਵਿੱਚ ਆ। ਭੇਵੇ ਤੋਂ ਜਦੋਂ ਤੁਸੀਂ ਚੀਕੇ ਰੋਡ ਤੇ ਜਾਂਦੇ ਹੋ ਤਾਂ ਰਸਤੇ ਦੇ ਵਿੱਚ ਭੇਵੇ ਤੋਂ ਲਗਭਗ ਦਸ ਬਾਰਾਂ ਕਿਲੋਮੀਟਰ ਦੇ ਆਸ-ਪਾਸ ਆ ਕੇ ਥੋੜ੍ਹਾ ਜਿਹਾ ਮੇਨ ਰੋਡ ਤੋਂ ਥੋੜ੍ਹਾ ਜਿਹਾ ਸਿਰਫ ਦੋ ਦੋ ਸੌ ਮੀਟਰ ਦੇ ਆਸ-ਪਾਸ, ਦੋ ਸੌ ਤਿੰਨ ਸੌ ਮੀਟਰ ਸੱਜੇ ਹੱਥ ਜਦੋਂ ਤੁਸੀਂ ਮੁੜੋਗੇ ਭੇਵੇ ਤੋਂ ਚੀਕਾ ਰੋਡ 'ਤੇ ਹੁੰਦੇ ਆ ਤਾਂ ਉੱਥੇ gurudwara sahib ਸਥਿਤ ਆ। ਹਰ ਇੱਕ ਸਿੱਖ ਨੂੰ, ਹਰ ਇੱਕ ਜੋ ਭਾਰਤ ਦੇ ਜਿੰਨੇ ਵੀ ਲੋਕ ਆ, ਹਰ ਇੱਕ ਨੂੰ ਇੱਥੇ ਆਉਣਾ ਚਾਹੀਦਾ ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੀ ਆਏ ਸੀ। ਬਾਕੀ ਤਿੰਨ ਗੁਰੂ ਸਾਹਿਬ ਦਾ ਕੀ ਇਤਿਹਾਸ ਆ, ਉਹ ਕਰਦੇ ਆ ਆਪਾਂ ਗੱਲ ਅੱਗੇ। ਇੱਕ ਨਿਸ਼ਾਨ ਸਾਹਿਬ ਇੱਧਰ ਵੀ ਆ। ਹੁਣ ਗੱਲ ਕਰਦੇ ਆ ਇਤਿਹਾਸ ਦੀ। ਇਤਿਹਾਸ ਇੱਥੇ ਪੂਰਾ ਲੱਗਿਆ ਹੋਇਆ, ਤੁਸੀਂ ਇਹ ਪੜ੍ਹ ਵੀ ਸਕਦੇ ਹੋ ਇਤਿਹਾਸ ਪੌਜ਼ ਕਰਕੇ ਵੀਡੀਓ ਨੂੰ, ਤੇ ਬਾਕੀ ਇਤਿਹਾਸ ਮੈਂ ਵੀ ਦੱਸ ਦੇਣਾ ਤੁਹਾਨੂੰ। ਜਦੋਂ ਪਹਿਲੀ ਪਾਤਸ਼ਾਹੀ ਸ੍ਰੀ guru Nanak Dev Ji ਮਹਾਰਾਜ ਆਪਣੀਆਂ ਉਦਾਸੀਆਂ ਤੇ ਸੀ, ਯਾਤਰਾ ਕਰ ਰਹੇ ਸੀ, ਉਹ ਪੂਰੇ ਦੁਨੀਆ ਤੇ ਜਦੋਂ ਜਾ ਰਹੇ ਸੀ, ਪੰਦਰਾਂ ਸੌ ਸੋਲਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਇੱਥੇ ਰੁਕੇ ਸੀ। ਤੇ ਇੱਥੇ ਇੱਕ ਪੰਡਤ ਰਹਿੰਦਾ ਸੀ, ਉਹਨੂੰ ਆਪਣੀ ਵਿੱਦਿਆ ਤੇ ਯਾਨੀ ਕਿ ਆਪਣੇ ਆਪ ਹੀ ਬਹੁਤ ਪੜ੍ਹਿਆ ਲਿਖਿਆ ਮੈਂ, ਉਹਨੂੰ ਹੰਕਾਰ ਬਹੁਤ ਸੀ। ਤੇ ਗੁਰੂ ਸਾਹਿਬ ਨੇ ਉਹਦਾ ਹੰਕਾਰ ਤੋੜਿਆ ਸੀ। ਉਹ ਕਿੱਦਾਂ ਤੋੜਿਆ ਸੀ? ਗੁਰੂ ਸਾਹਿਬ ਨੇ ਇੱਕ ਮੋਏ ਮਰੇ ਹੋਏ ਊਠ ਨੂੰ ਜਿੰਦਾ ਕਰਕੇ ਤੇ ਉਸ ਤੋਂ ਗਿਆਨ ਕਰਵਾਤਾ ਸੀ। ਤੇ ਉਸ ਤੋਂ ਬਾਅਦ ਉਹ ਪੰਡਿਤ ਗੁਰੂ ਸਾਹਿਬ ਦੇ ਚਰਨੀ ਪੈ ਗਿਆ ਸੀ। ਗੁਰੂ ਸਾਹਿਬ ਦਾ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਇਹ ਇਤਿਹਾਸ ਆ ਇੱਥੇ। ਤੇ ਗੁਰੂ ਹਰਗੋਬਿੰਦ ਸਾਹਿਬ ਨਾਲ ਇਤਿਹਾਸ ਜੁੜਦਾ ਕਿ ਗੁਰੂ ਹਰਗੋਬਿੰਦ ਸਾਹਿਬ ਜਦੋਂ ਨਾਨਕ ਮਤੇ ਤੋਂ ਚੱਲਦੇ ਆ ਤਾਂ ਪੜਾਓ ਪੜਾਈ ਜਦੋਂ ਇਸ ਸਥਾਨ ਤੇ ਆ ਕੇ ਰੁਕਦੇ ਆ। ਉਹਨਾਂ ਦਾ ਆਉਣ ਦਾ ਕਾਰਨ ਇੱਥੇ ਇਹ ਸੀ ਕਿ ਇੱਥੋਂ ਦਾ ਇੱਕ ਕਾਲੂ ਨਾਮ ਦਾ ਪਿੰਗਲਾ ਸੀ ਤੇ ਉਹ ਗੁਰੂ ਸਾਹਿਬ ਨੂੰ ਯਾਦ ਕਰਦਾ ਹੁੰਦਾ ਸੀ, ਕਿਉਂਕਿ ਉਹ ਅੰਨਾ ਵੀ ਸੀ। ਤੇ ਗੁਰੂ ਸਾਹਿਬ ਦੇ ਯਾਦ ਕਰਨ ਗੁਰੂ ਸਾਹਿਬ ਕਰਹਾਲੀ ਸਾਹਿਬ gurudwara sahib ਉੱਥੇ ਬਣਿਆ ਹੋਇਆ ਇੱਧਰ ਸਮਾਣੇ ਲਾਗੇ, ਮੈਂ ਤੁਹਾਨੂੰ ਉਹ ਵੀ ਕਿਸੇ ਦਿਨ ਆਪਾਂ ਦਰਸ਼ਨ ਕਰਾਂਗੇ। ਤੇ ਕਰਹਾਲੀ ਸਾਹਿਬ ਤੋਂ ਹੁੰਦੇ ਹੋਏ ਫਿਰ ਇੱਥੇ ਆਉਣਾ ਪਿਆ ਗੁਰੂ ਸਾਹਿਬ ਨੂੰ। ਗੁਰੂ ਸਾਹਿਬ ਜਦੋਂ ਇੱਥੇ ਆਉਂਦੇ ਆ ਤਾਂ ਉਹ ਕਹਿੰਦਾ ਵੀ ਮਹਾਰਾਜ ਵੀ ਮੇਰੇ ਦੁੱਖ ਕੱਟੋ। ਤਾਂ ਗੁਰੂ ਸਾਹਿਬ ਜਦੋਂ ਨੇੜੇ ਜਿਹੜੇ ਸਿੱਖ ਬੈਠੇ ਹੁੰਦੇ ਆ ਹੋਰ, ਉਹ ਸਿੱਖ ਕਹਿੰਦੇ ਆ ਕਿ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਚੱਕ ਕੇ ਤੂੰ ਆਪਣੇ ਮੱਥੇ ਨੂੰ ਲਾ ਲਾ ਤੇ ਅੱਖਾਂ ਤੇ ਲਾ ਲਾ। ਤਾਂ ਉਹ ਜਦੋਂ ਉਹਨੇ ਧੂੜ ਲਾਈ ਤਾਂ ਉਹਦੀਆਂ ਅੱਖਾਂ ਵਾਪਸ ਉਹਦੀਆਂ ਮਤਲਬ ਦਿਖਣ ਲੱਗ ਗਿਆ ਸੀ ਉਹਨੂੰ। ਉਸ ਤੋਂ ਬਾਅਦ 'ਚ ਫਿਰ ਗੁਰੂ ਸਾਹਿਬ ਉਹਨੂੰ ਕਹਿੰਦੇ ਆ ਵੀ ਤੂੰ ਕਿਸੇ ਤੋਂ ਮੰਗਣ ਨਾ ਜਾਵੀਂ, ਇੱਥੇ ਸੇਵਾ ਕਰੀਂ ਤੇ ਲੰਗਰ ਚਲਾ। ਤੇ ਜਦੋਂ ਉਹ ਲੰਗਰ ਚਲਾਉਂਦਾ ਤਾਂ ਹੌਲੀ ਹੌਲੀ ਗੁਰੂ ਸਾਹਿਬ ਕਹਿੰਦੇ ਵੀ ਮਾਲਕ ਕਿਰਪਾ ਕਰਨਗੇ। ਤਾਂ ਉਹ 'ਤੇ ਅਜਿਹੀ ਕਿਰਪਾ ਹੁੰਦੀ ਹੈ ਕਿ ਕਹਿੰਦੇ ਆ ਕਿ ਉਹਦਾ ਜਿਹੜਾ ਕੋਹੜ ਦਾ ਯਾਨੀ ਕਿ ਰੋਗ ਸੀ ਉਹ ਦੂਰ ਹੋ ਗਿਆ ਸੀ। ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਇਹ ਸਾਖੀ ਜੁੜਦੀ ਹੈ। ਜੇ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਗੱਲ ਕਰੀਏ ਤਾਂ ਉਹ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਇੱਥੇ ਰੁਕੇ ਸੀ। ਉਹ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਨੰਦਪੁਰ ਤੋਂ ਚੱਲਦੇ ਆ ਦਿੱਲੀ ਸੀਸ ਦੇਣ ਵਾਸਤੇ ਤਾਂ ਰਸਤੇ ਦੇ ਵਿੱਚ ਇੱਥੇ ਰੁਕੇ ਸੀ। ਤਾਂ ਉਸ ਸਮੇਂ ਦਾ ਜਿਹੜਾ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਆਰਾ ਥਾਪਿਆ ਗਿਆ ਇੱਕ ਮਸੰਦ ਸੀ, ਤਾਂ ਉਹ ਗੁਰੂ ਸਾਹਿਬ ਨੂੰ ਵੇਖ ਕੇ ਲੁਕ ਜਾਂਦਾ ਸਮੇਂ ਦੀ ਹਕੂਮਤ ਤੋਂ ਡਰਦਾ ਹੋਇਆ। ਤਾਂ ਫਿਰ ਇੱਥੇ ਇੱਕ ਜਿਹੜਾ ਚਰਵਾਹਾ ਰਹਿੰਦਾ ਸੀ, ਜਿੱਦਾਂ ਭੇਡਾਂ ਬੱਕਰੀਆਂ ਚਾਰਦਾ ਹੋਊਗਾ, ਡੰਗਰ ਚਾਰਦਾ ਹੋਊਗਾ, ਉਹ ਚਰਵਾਹੇ ਨੇ ਗੁਰੂ ਸਾਹਿਬ ਦੀ ਬਹੁਤ ਵਧੀਆ ਸੇਵਾ ਕੀਤੀ। ਤਾਂ ਗੁਰੂ ਸਾਹਿਬ ਨੇ ਉਹਨੂੰ ਕਿਹਾ ਕਿ ਤੂੰ ਤਮਾਕੂ ਮਲਣਾ ਛੱਡ ਦੇ। ਤੇ ਗੁਰੂ ਸਾਹਿਬ ਨੇ ਉਹਨੂੰ ਪੰਜ ਸੌ ਰੁਪਏ ਉਸ ਟਾਈਮ ਦਿੱਤੇ ਸੀ, ਕਿਉਂਕਿ ਗੁਰੂ ਸਾਹਿਬ ਜਦੋਂ ਵੀ ਜਿੱਥੇ ਵੀ ਜਾਂਦੇ ਸੀ ਉਹ ਹਮੇਸ਼ਾ ਹਰ ਕਿਤੇ ਭਲਾ ਹੀ ਕਰਦੇ ਸੀ ਸੰਗਤਾਂ। ਤਾਂ ਗੁਰੂ ਸਾਹਿਬ ਨੇ ਉਹਨੂੰ ਪੰਜ ਸੌ ਰੁਪਏ ਦਿੱਤੇ ਇੱਕ ਖੂਹ ਤੇ ਬਾਗ ਬਣਵਾਉਣ ਲਈ। ਤਾਂ ਵੀ ਇਹ ਗੁਰੂ ਸਾਹਿਬ ਗੁਰੂ ਘਰ ਦੇ ਨਾਮ ਲਾ ਦੀ ਤੂੰ ਖੂਹ ਤੇ ਬਾਗ ਬਣਾ ਕੇ। ਤੇ ਖੂਹ ਦੇ ਵਿੱਚੋਂ, ਕਿਉਂਕਿ ਉਦੋਂ ਉਸ ਟਾਈਮ ਲੋਕ ਖੂਹ ਦੇ ਵਿੱਚੋਂ ਪਾਣੀ ਪੀਂਦੇ ਸੀ, ਤਾਂ ਇਹ ਇੱਕ ਲੋਕਾਂ ਵਾਸਤੇ ਬਹੁਤ ਵਧੀਆ ਫੈਸਿਲਿਟੀ ਸੀ। ਤਾਂ ਉਸ ਜਿਹੜਾ ਚਰਵਾਹਾ ਸੀ ਉਹਨੇ ਕੀ ਕੀਤਾ ਵੀ ਗੁਰੂ ਘਰ ਦੇ ਨਾਮ ਕਰਾਉਣ ਦੀ ਬਜਾਏ ਉਹ ਬਾਗ ਤੇ ਖੂਹ ਆਪਣੇ ਨਾਮ ਕਰਵਾ ਲਏ, ਜਿਹਦੇ ਕਰਕੇ ਇੱਥੇ ਬਾਗ ਤੇ ਖੂਹ ਮੌਜੂਦ ਨਹੀਂ ਹੈਗੇ, ਉਹ ਦੋਵੇਂ ਸੁੱਕ ਗਏ ਸੀ। ਦਸਵੇਂ ਪਾਤਸ਼ਾਹ ਧੰਨ ਸ੍ਰੀ guru Gobind Singh Ji ਮਹਾਰਾਜ ਵੀ ਇਸ ਸਥਾਨ ਤੇ ਆਏ ਸੀ। ਗੁਰੂ ਸਾਹਿਬ ਜਦੋਂ ਸਿਆਣਾ ਸੈਦਾਂ ਤੋਂ ਹੁੰਦੇ ਹੋਏ ਇੱਥੇ ਆਏ ਸੀ ਇੱਕ ਮਿਸਤਰੀ ਸਿੰਘ ਦੇ ਯਾਦ ਕਰਨ ਤੇ। ਤੇ ਗੁਰੂ ਸਾਹਿਬ ਜਦੋਂ ਆਏ ਸੀ ਉਹ ਇੱਥੇ ਇੱਕ ਇਮਲੀ ਦਾ ਦਰਖਤ ਆ ਜਿਹਦੇ ਥੱਲੇ ਗੁਰੂ ਸਾਹਿਬ ਘੋੜੇ ਸਮੇਤ ਖੜੇ ਹੋ ਕੇ ਇੱਥੇ ਜਿਹੜਾ ਮਸੰਦ ਸੀ ਜਿਹਨੇ ਆਪਣੇ ਨਾਮ ਸਾਰਾ ਕਰ-, ਅਹ ਕੁਛ ਕਰਵਾ ਲਿਆ ਸੀ, ਜਿਹੜਾ ਖੂਹ ਸੀ ਜਾਂ ਬਾਗ ਸੀ, ਤਾਂ ਗੁਰੂ ਸਾਹਿਬ ਨੇ ਉਹਨੂੰ ਕਿਹਾ, ਉਹਨੂੰ ਤਾੜਿਆ, ਉਹਨੂੰ ਕਿਹਾ ਕਿ ਗੁਰੂ ਘਰ ਦੀ ਮਾਇਆ ਗੁਰੂ ਘਰ ਵਿੱਚ ਹੀ ਲੱਗਣੀ ਚਾਹੀਦੀ ਆ ਤੇ ਤੂੰ ਇਹ ਗਲਤ ਕਰ ਰਿਹਾ। ਤਾਂ ਇਸ ਤੋਂ ਬਾਅਦ 'ਚ ਫਿਰ ਗੁਰੂ ਸਾਹਿਬ ਇੱਥੋਂ ਚਲੇ ਜਾਂਦੇ ਆ। ਤੇ ਗੁਰੂ ਸਾਹਿਬ ਬਹੁਤਾ ਟਾਈਮ ਨਹੀਂ ਰੁਕੇ guru Gobind Singh Ji ਮਹਾਰਾਜ। ਤੇ ਇਮਲੀ ਦਾ ਦਰਖਤ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਉਹ ਅੱਜ ਵੀ ਇੱਥੇ ਮੌਜੂਦ ਆ। ਇਮਲੀ ਦੇ ਦਰਖਤ ਵੱਲ ਲੈ ਕੇ ਜਾ ਰਹੇ ਆ। ਇਹ ਪੂਰਾ ਤੁਸੀਂ ਦੇਖ ਸਕਦੇ ਹੋ gurudwara sahib ਦਾ ਸਾਰਾ ਸਿਸਟਮ ਬਹੁਤ ਵਧੀਆ ਬਣਿਆ ਹੋਇਆ ਤੇ ਉਹਦੇ ਦਰਸ਼ਨ ਕਰਵਾਉਂਦੇ ਤੁਹਾਨੂੰ।
ਇਹ ਦੇਖੋ ਇਮਲੀ ਦਾ ਦਰਖਤ, ਇਮਲੀ ਦਾ ਦਰਖਤ ਅੱਜ ਵੀ ਮੌਜੂਦ ਆ, ਤੁਸੀਂ ਦੇਖ ਸਕਦੇ ਹੋ। ਇਹ ਹੁਣ ਬਸ ਇੰਨਾ ਕੁ ਰਹਿ ਗਿਆ ਕਿਉਂਕਿ ਸ਼ੀਸ਼ੇ 'ਚ ਮੜਾਤਾ, ਸੁੱਕ ਗਿਆ ਸੀ, ਇਹ ਵੀ ਡਿੱਗ ਗਿਆ ਹੋਣਾ ਹਨਾ ਜਾਂ ਹਾਂ, ਪ੍ਰੋਪਰ ਆਪਾਂ ਦੇਖ ਸਕਦੇ ਹਾਂ। ਸੋ ਚਾਰ ਗੁਰੂ ਸਾਹਿਬਾਨ ਦੇ ਜਿੱਥੇ ਚਰਨ ਪਏ ਹੋਣ ਤੇ ਸਾਡੇ ਸਿੱਖਾਂ ਨੂੰ ਬਲਕਿ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਤੇਗ ਬਹਾਦਰ ਮਹਾਰਾਜ ਜੀ ਦਾ ਇਤਿਹਾਸ ਜੇ ਜੁੜਿਆ ਤਾਂ ਉਹ ਭਾਰੇ ਪੂਰੇ ਦੇਸ਼ ਲਈ ਗਰਵ ਦੀ ਗੱਲ ਆ, ਮਾਣ ਦੀ ਗੱਲ ਆ। ਤੇ ਬਾਕੀ ਹਰ ਇੱਕ ਸਿੱਖ ਨੂੰ ਤਾਂ ਇਸ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਤੇ ਜੇ ਕਿਸੇ ਨੂੰ ਨਹੀਂ ਪਤਾ ਤਾਂ ਉਹ ਜ਼ਰੂਰ ਇਹ ਵੀਡੀਓ ਵੇਖਣ ਤੋਂ ਬਾਅਦ ਗੁਰੂ ਘਰ ਆ ਕੇ ਇੱਥੇ ਨਤਮਸਤਕ ਹੋਵੇ, ਠੀਕ ਹੈ। ਤੇ ਸਾਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਦਿਖਾਉਣ ਦੀ ਲੋੜ ਆ। ਇਹ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਰਿਹਾਇਸ਼ ਦੇ ਕਮਰੇ ਬਣੇ ਹੋਏ ਆ। ਇਹ ਲੰਗਰ ਹਾਲ ਆ ਜੀ, ਲੰਗਰ ਹਾਲ ਤੁਸੀਂ ਦੇਖ ਸਕਦੇ ਹੋ, ਇਹ ਛੋਟਾ ਹੀ ਆ ਕਿਉਂਕਿ ਬਹੁਤੀ ਸੰਗਤ ਇੱਥੇ ਨਹੀਂ ਆਉਂਦੀ, ਕਿਉਂਕਿ ਜ਼ਿਆਦਾਤਰ ਜਿਹੜੀ ਸੰਗਤ ਨੂੰ ਪੰਜਾਬ ਦੇ ਜਾਂ ਹਰਿਆਣੇ ਦੇ ਲੋਕਾਂ ਨੂੰ ਇਤਿਹਾਸ ਨਹੀਂ ਪਤਾ, ਤਾਂ ਇਸ ਕਰਕੇ ਸੰਗਤ ਜ਼ਿਆਦਾ ਨਹੀਂ ਆਉਂਦੀ। ਲੰਗਰ ਹਾਲ ਪੁਰਾਣਾ ਹੀ ਆ। ਸੋ gurudwara sahib ਦੇ ਵਿੱਚ ਹਰ ਮਹੀਨੇ ਸੰਗਰਾਂਦ ਦਾ ਜਿਹੜਾ ਤਿਉਹਾਰ ਆ ਉਹ ਮਨਾਇਆ ਜਾਂਦਾ, ਤੇ ਉਦੋਂ ਨੇੜੇ ਦੂਰ ਨੇੜੇ ਦੀਆਂ ਸੰਗਤਾਂ ਕਾਫੀ ਆਉਂਦੀਆਂ, ਜਿਨ੍ਹਾਂ ਨੂੰ ਪਤਾ ਵੀ ਚਾਰ ਗੁਰੂ ਸਾਹਿਬ ਇੱਥੇ ਆਏ ਸੀ, ਉਹ ਸਾਰੇ ਇੱਥੇ ਪਹੁੰਚਦੇ ਆ। ਬਹੁਤ ਦੂਰੋਂ ਵੀ ਸੰਗਤ ਆਉਂਦੀ ਆ ਤੇ ਨੇੜੇ ਨੇੜੇ ਪਿੰਡਾਂ ਵਾਲੇ ਤਾਂ ਆਉਣਗੇ ਹੀ, ਠੀਕ ਹੈ। ਤੇ ਬਿਲਕੁਲ ਹਰਿਆਣਾ, ਇਹ ਜਿਹੜਾ gurudwara sahib ਆ ਹੈ ਹਰਿਆਣੇ 'ਚ, ਪੰਜਾਬ ਤੋਂ ਕੋਈ ਬਹੁਤਾ ਦੂਰ ਨਹੀਂ, ਪੰਜਾਬ ਦੇ ਬਾਰਡਰ ਤੋਂ ਲਗਭਗ ਚਾਰ ਪੰਜ ਕਿਲੋਮੀਟਰ ਹੀ ਦੂਰ ਆ। ਤੇ ਘੜਾਮ ਪਿੰਡ ਬਾਰੇ ਤੁਸੀਂ ਸੁਣਿਆ ਹੋਊਗਾ, ਪਟਿਆਲਾ ਡਿਸਟ੍ਰਿਕਟ ਦੇ ਨੇੜੇ ਲੱਗਦਾ gurudwara sahib. ਘੜਾਮ ਪਿੰਡ ਬਾਰੇ ਸੁਣਿਆ ਹੋਊਗਾ, ਘੜਾਮ ਤੋਂ ਅੱਠ ਕਿਲੋਮੀਟਰ ਦੂਰ gurudwara sahib. ਬਾਕੀ gurudwara sahib ਜਦੋਂ ਸਟਾਰਟਿੰਗ ਹੋਈ ਵੀ ਜਿੱਥੋਂ ਇਤਿਹਾਸ ਪਤਾ ਲੱਗਿਆ, ਇਤਿਹਾਸ ਪਤਾ ਲੱਗਣ ਤੋਂ ਬਾਅਦ ਇਹ ਉੱਨੀ ਸੌ ਸੱਠ ਦੇ ਆਸ-ਪਾਸ ਜਿਹੜੀ ਸਟਾਰਟਿੰਗ ਸੀ gurudwara sahib ਦੀ, ਬਣਨਾ ਸਟਾਰਟ ਹੋਇਆ ਸੀ ਉੱਨੀ ਸੌ ਸੱਠ ਦੇ ਆਸ-ਪਾਸ। ਬਾਬਾ ਗੁਰਮੁਖ ਸਿੰਘ ਜੀ ਹੁਣਾਂ, ਬਾਬਾ ਦੀ- ਜੀਵਨ ਸਿੰਘ ਜੀ ਹੁਣਾਂ ਨੇ ਉਦੋਂ ਸਟਾਰਟਿੰਗ ਕੀਤੀ ਸੀ ਇੱਥੇ। ਉਦੋਂ ਉਹਨਾਂ ਨੇ ਗੁਰਦੁਆਰੇ ਦੀ ਇੱਥੇ ਉਸਾਰੀ ਸ਼ੁਰੂ ਕੀਤੀ ਸੀ। ਹੌਲੀ ਹੌਲੀ ਦੇਖੋ ਕਿੰਨਾ ਵਧੀਆ ਹੁਣ gurudwara sahib ਇੱਥੇ ਜਿਹੜਾ ਬਣ ਕੇ ਤਿਆਰ ਹੋਇਆ। ਇਸ ਟਾਈਮ ਜੋ ਸੇਵਾ ਹੈ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲਿਆਂ ਦੀ ਆ, ਬਹੁਤ ਵਧੀਆ ਸੇਵਾ ਕਰਵਾ ਰਹੇ ਆ ਇੱਥੇ। ਤੇ ਸੋ ਮੇਰਾ ਸਿਰਫ ਦੱਸਣ ਦਾ ਮਕਸਦ ਇਹੀ ਸੀ ਕਿ ਸਾਨੂੰ ਇਤਿਹਾਸ, ਏਡੇ ਵੱਡੇ ਇਤਿਹਾਸ ਵਾਲੇ gurudwara sahib ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ ਤੇ ਉੱਥੇ ਵੱਧ ਚੜ੍ਹ ਕੇ ਜਿਹੜਾ ਦਸਵੰਧ ਆ ਗੁਰਦੁਆਰਾ ਸਾਹਿਬਾਂ 'ਚ ਦੇਣਾ ਚਾਹੀਦਾ ਹੈ। ਤੇ ਸੋ ਆਪਣੇ ਬੱਚਿਆਂ ਨੂੰ ਆਪਾਂ ਜੋੜਨ ਦੀ ਕੋਸ਼ਿਸ਼ ਕਰੀਏ ਕਿ ਗੁਰੂ ਸਾਹਿਬ ਇਹ ਗੱਲ ਕਹਿ ਗਏ ਸੀ ਕਿ ਮੇਰਾ ਸਿੱਖ ਜੇ ਇੱਕ ਕਦਮ ਚੱਲ ਕੇ ਮੇਰੇ ਵੱਲ ਆਉਂਦਾ ਤੇ ਮੈਂ ਦਸ ਕਦਮ ਸਿੱਖ ਵੱਲ ਚੱਲ ਕੇ ਜਾਊਂਗਾ। ਤੇ ਸੋ ਆਪਾਂ ਦੂਰ ਨਾ ਜਾਈਏ, ਕਿਉਂਕਿ ਜੇ ਆਪਾਂ ਇੱਕ ਕਦਮ ਦੂਰ ਜਾਵਾਂਗੇ ਤਾਂ ਗੁਰੂ ਸਾਹਿਬ ਦਸ ਕਦਮ ਦੂਰ ਜਾਣਗੇ। ਇਸ ਗੱਲ ਦੀ ਵੀ ਸਾਨੂੰ ਭੁੱਲ ਨਹੀਂ ਹੋਣੀ ਚਾਹੀਦੀ। ਤੇ ਸੋ ਸਾਰੀ ਵੀਡੀਓ ਆਪਾਂ ਕਵਰ ਕਰ ਲਈ ਆ, ਹਰ ਇੱਕ ਚੀਜ਼ gurudwara sahib ਦੇ ਬਾਰੇ ਤੁਹਾਨੂੰ ਦੱਸਤਾ ਹੈ। ਤੇ ਸੋ ਵੀਡੀਓ ਨੂੰ ਕਰਦੇ ਹਾਂ ਸਮਾਪਤ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।